Audio Jungle. Audio Jungle.
ਜੀ।
ਮੇਰਾ ਨਾਮ ਸਰ ਰਾਹੁਲ ਆ, ਪਿੰਡ ਮੇਰਾ ਚੰਦੇਲੀ ਹੈ ਜੀ।
ਪਿੰਡ ਕਿਹੜਾ ਜੀ? ਹਾਂਜੀ, ਕੀ ਮਾਮਲਾ ਜੀ?
ਅਤੇ ਸਰ ਮਾਮਲਾ ਹੈ ਮੇਰੀ ਘਰਵਾਲੀ ਦੇ ਨਾਲ ਮੇਰਾ ਥੋੜ੍ਹਾ ਜਿਹਾ ਜਿੱਦਾਂ ਨਾ ਇਸ਼ੂ ਚੱਲਦਾ ਸੀਗਾ ਅਤੇ ਉਹ ਇਸ ਟਾਈਮ ਉਸਨੇ ਆਪਣੀ ਮੈਰਿਜ ਕਰਾ ਕੇ ਨਾ ਚਿੱਤੋ ਪਿੰਡ ਦੇ ਵਿੱਚ ਬੈਠ ਗਈ ਆ ਅਤੇ ਬਗੈਰ ਮੇਰੇ ਤੋਂ ਡਿਵੋਰਸ ਲਏ, ਅਤੇ ਉਸ ਦੇ ਨਾਲ ਮੈਨੂੰ ਪਤਾ ਲੱਗਾ ਵੀ ਇਹਦੇ ਪਹਿਲੇ ਵੀ ਕਈ ਵਿਆਹ ਹੋ ਚੁੱਕੇ ਨੇ, ਅਤੇ ਇਸ ਕਰਕੇ ਮੈਨੂੰ ਇਹਨੇ ਝਾਂਸੇ ਦੇ ਵਿੱਚ ਲੈ ਲਿਆ। ਜਨਾਨੀ ਬਹੁਤ ਤਗੜੀ ਫਰੋਡ ਆ, ਧੰਦਾ ਕਰਦੀ ਆ, ਅਤੇ ਇਸ ਦੇ ਇੱਕ ਝਾਂਸੇ ਦੇ ਵਿੱਚ ਕੋਈ ਹੋਰ ਨਾ ਫਸ ਸਕੇ, ਇਸ ਕਰਕੇ ਮੈਂ ਆਪਣੀ ਆਹ ਖਬਰ ਵਗੈਰਾ ਚਲਾ ਰਿਹਾ।
ਕਦੋਂ ਤੁਹਾਡੀ ਮੈਰਿਜ ਹੋਈ ਸੀ ਇਹਨਾਂ ਨਾਲ?
ਅੱਜ ਤੋਂ ਤਿੰਨ ਸਾਲ ਪਹਿਲਾਂ ਹੋਈ ਸੀਗੀ ਜੀ।
ਤੁਹਾਨੂੰ ਪਤਾ ਨਹੀਂ ਲੱਗਾ ਇਹਦੇ ਬਾਰੇ?
ਸਾਨੂੰ ਇਸ ਦੇ ਬਾਰੇ ਕੁਛ ਨਹੀਂ ਪਤਾ ਲੱਗਾ ਵੀ ਇਹ ਕਹਿੰਦੀ ਸੀਗੀ ਮੇਰੇ ਕਟਾਰੀਆਂ ਦੇ ਵਿੱਚ ਮੇਰੀ ਭੈਣ ਦੇ ਦੋ ਨਿਆਣੇ ਆ, ਜਿਹੜੀ ਜਿਸ ਦਾ ਨਾਂ ਰੀਨਾ ਆ, ਅਤੇ ਆਪਣਾ ਨਾਂ ਵੀ ਇਹ ਰੀਨਾ ਹੀ ਦੱਸਦੀ ਹੁੰਦੀ ਸੀ ਸਾਨੂੰ। ਅਤੇ ਉਹ ਕਹਿੰਦੀ ਵੀ ਇੱਕ ਏਕਮ ਆ, ਇੱਕ ਹੈਗਾ ਮੰਨਾ, ਦੋ ਮੁੰਡੇ ਆ ਜੀ ਇਹਦੇ। ਉਹ ਕਟਾਰੀਆਂ ਦੇ ਵਿੱਚ ਕਹਿੰਦੀ ਮੇਰੇ ਡੈਡੀ ਨੇ ਮੈਨੂੰ ਸਾਂਭਣ ਨੂੰ ਉੱਥੇ ਬਿਠਾ ਲਿਆ ਹੋਇਆ ਵੀ ਮੇਰੀ ਮੈਰਿਜ ਨਹੀਂ ਹੋਈ ਉੱਥੇ। ਅਤੇ ਉਹ ਇੰਨਾ ਕਹਿਣ ਤੋਂ ਬਾਅਦ ਵੀ ਜਿੱਦਾਂ ਸਾਨੂੰ ਹੋਸਪਿਟਲ ਦੇ ਵਿੱਚ ਇਹ ਟੱਕਰੀ ਸੀਗੀ, ਅਤੇ ਉੱਥੇ ਥੋੜ੍ਹੀ ਬਹੁਤ ਗੱਲਬਾਤ ਹੋ ਕੇ ਜਿੱਦਾਂ ਸਾਡਾ ਘਰ ਬਾਰ ਆਉਣਾ ਜਾਣਾ ਸ਼ੁਰੂ ਹੋ ਗਿਆ। ਅਤੇ
ਕਿੱਦਾਂ ਤੁਹਾਨੂੰ ਕਿੱਦਾਂ ਕਿੱਦਾਂ ਮਿਲੀ ਸੀ ਕਹਿੰਦਾ?
ਜਿੱਦਾਂ ਨਾ ਮੇਰਾ ਆਦਮੀ ਹਸਪੀਟਲ ਦਾਖਲ ਸੀਗਾ ਤੇ ਮੇਰਾ ਵੀ ਮੁੰਡਾ ਉੱਥੇ ਸੀ, ਇਹ ਵੀ ਇਹਨਾਂ ਦੇ ਵੀ ਕੁਝ ਹੋਊਗਾ ਉੱਥੇ, ਕੋਈ ਪਤਾ ਨਹੀਂ, ਇਹ ਵੀ ਗਈ ਉਸ।
ਕੋਈ ਰਿਸ਼ਤੇਦਾਰ ਐਡਮਿਟ ਸੀਗਾ ਇਹਨਾਂ ਦਾ ਵੀ, ਸ਼ਿਵਮ ਹੋਸਪਿਟਲ ਦੇ ਵਿੱਚ ਟੱਕਰੀ ਆ।
ਆਹੋ, ਤੇ ਇਹਨੇ ਨਾ ਜਿੱਦਾਂ ਸਿਵਮ 'ਚ ਇਹ ਮੇਰੇ ਮੁੰਡੇ ਨੂੰ ਭਰਾ ਕਹਿ ਕੇ ਬੋਲਣ ਲੱਗ ਪਈ, ਤੇ ਆਂਦੇ ਸਾਲ ਨੂੰ ਇਹਨੇ ਰੱਖੜੀ ਬੰਨੀ ਮੇਰੇ ਮੁੰਡੇ ਤੇ, ਤੇ ਉਹਦੇ ਆਂਦੇ ਸਾਲ ਨੂੰ ਇਹ ਕਹਿਣ ਲੱਗ ਪਈ ਛੇ ਮਹੀਨੇ ਬਾਅਦ, ਕਹਿੰਦੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਆ ਰਾਜ ਨਾਲ। ਮੇਰਾ ਮੁੰਡਾ ਕਹਿੰਦਾ ਵੀ ਤੂੰ ਮੇਰੇ ਰੱਖੜੀ ਬੰਨਤੀ, ਮੈਂ ਭੈਣ ਦੇ ਉਹਨੂੰ ਨਹੀਂ ਲਾਹਨਤ ਲਾ ਸਕਦਾ, ਵੀ ਮੇਰੀ ਹੁਣ ਤੂੰ ਭੈਣ ਹੀ ਆ, ਵੀ ਮੇਰਾ ਭਰਾ ਬਾਹਰੋਂ ਆਇਆ, ਵੀ ਉਹਦੇ ਨਾਲ ਵਿਆਹ ਕਰਾ ਲੈਂਦੇ ਆ, ਉਹਦੇ ਨਾਲ ਕਰ ਲੈ ਤੂੰ ਵਿਆਹ, ਤੇ ਆਪਣਾ ਉਹ ਦੱਸ ਬਾਇਓਡਾਟਾ। ਇਹਨੇ ਆਪਣਾ ਬਾਇਓਡਾਟਾ ਇਹੀ ਦੱਸਿਆ, ਕਹਿੰਦੀ ਮੈਂ ਕਟਾਰੀਆਂ ਮੇਰੀ ਭੈਣ ਵਿਆਹੀ ਏ ਸੀਗੀ, ਤੇ ਉੱਥੇ ਜਾਣੀ ਮੇਰੀ ਭੈਣ ਗਈ ਮੁੱਕ, ਉਹਦੇ ਦੋ ਮੁੰਡੇ ਆ। ਮੇਰੇ ਪੇ ਨੇ ਰਾਤ ਨੂੰ ਮੈਨੂੰ ਵੇਚ ਦਿੱਤਾ, ਮੇਰੇ ਪੇ ਨੇ ਮੈਨੂੰ ਤੀਹ ਹਜ਼ਾਰ ਰੁਪਏ ਲੈ ਕੇ ਵੇਚ ਕੇ ਕਟਾਰੀ ਭੇਜ ਦਿੱਤਾ ਨਿਆਣੇ ਸਾਂਭਣ ਨੂੰ। ਤੇ ਕਹਿੰਦੀ ਉਹ ਮੈਨੂੰ ਮਾਰਦੇ ਕੁੱਟ ਕੇ, ਸ਼ਰਾਬੀ ਬੰਦਾ, ਮੈਨੂੰ ਹੱਥੋਂ ਪਾਈ ਕਰਦਾ ਆ। ਹੁਣ ਮੈਂ ਘਰੋਂ ਆ ਗਈ ਆ, ਵੀ ਮੈਂ ਹੁਣ ਫੈਕਟਰੀ 'ਚ ਕੰਮ ਕਰਦੀ ਆ, ਉੱਥੇ ਕੰਮ ਕਰਦੀ ਆ, ਤਾਂ ਫਿਰ ਮੈਨੂੰ ਜਾਣੀ ਕਿ ਦੋ ਰੋਟੀ ਦੀ ਲੋੜ ਵਾ, ਵੀ ਮੈਨੂੰ ਤੁਸੀਂ ਰੱਖ ਲਓ, ਜਾਣੀ ਆਪਣੇ ਮੁੰਡੇ ਨਾਲ ਵਿਆਹ ਕਰਾ ਲਓ, ਵੀ ਮੈਂ ਚੰਗੀ ਕੁੜੀ ਆ। ਮੈਂ ਕਿਹਾ ਤੂੰ ਫਰੋਡ ਤਾਂ ਨਹੀਂ? ਕਹਿੰਦੀ ਨਹੀਂ। ਕਹਿੰਦੀ ਮੇਰਾ ਸਾਰਾ ਬਾਇਓਡਾਟਾ ਆਹੀ ਹੈ, ਮੇਰੀ ਮਾਂ ਮਰ ਗਈ ਉਹ ਆ, ਮੇਰੀ ਮਾਂ ਨੇ ਵੀ ਦੋ ਆਦਮੀ ਕੀਤੇ, ਮੇਰੇ ਪੇ ਨੇ ਆਪਣੀ ਵਹੁਟੀ ਨੇ, ਮੁੰਡੇ ਦੀ ਬੜੀ ਵਹੁਟੀ ਨੇ ਵਿਆਹ ਕਰ ਲਿਆ ਆ, ਤੇ ਮੇਰੀ ਮਾਂ ਨੇ ਦੋ ਆਦਮੀ ਕੀਤੇ, ਮੇਰੇ ਪੇ ਨੇ ਮੇਰੀ ਮਾਂ ਕੱਢ ਦਿੱਤੀ ਸੀਗੀ। ਕਹਿੰਦੀ ਹੁਣ ਸਾਡਾ ਕੋਈ ਉਹ ਨਹੀਂ ਰਿਹਾ। ਇੱਕ ਭਾਈ ਮੇਰਾ ਕਹਿੰਦੀ ਉਹ ਡਕੈਤਾਂ ਦੇ ਨਾਲ ਵਾ, ਗੈਂਗਸਟਰ ਪਤਾ ਨਹੀਂ ਕੀ ਉਹ ਆ, ਤੇ ਬੜਾ ਅਮਲੀ ਆ।
ਗੈਂਗਸਟਰ।
ਉਹਦੀ ਕੁੜੀ ਤੀਵੀਂ ਮੇਰੇ ਪੇ ਨੇ ਸਾਂਭੀ ਉਹ ਆ।
ਤੁਸੀਂ ਇਹਦੇ ਬਾਰੇ ਇਨਕੁਆਇਰੀ ਨਹੀਂ ਕੀਤੀ ਜਦੋਂ ਤੁਸੀਂ ਉਸ ਤੋਂ ਬਾਅਦ ਜਦੋਂ ਤੁਸੀਂ ਅਹ, ਰਿਸ਼ਤਾ ਕੀਤਾ ਕੀ?
ਨਹੀਂ ਕੀਤੀ ਸੀ ਇਨਕੁਆਰੀ ਤਾਂ ਇੱਦਾਂ ਨਹੀਂ ਇਹਨੇ ਦੱਸਿਆ ਸਾਨੂੰ। ਕਹਿੰਦੀ ਮੇਰੀ ਮਾਂ ਮੁੱਕ ਗਈ ਹੈ, ਮੇਰਾ ਪੇ ਉਹਦੇ ਨਾਲ, ਕਹਿੰਦੀ ਉਹ ਸਾਨੂੰ ਬੁਲਾਉਂਦੇ ਚਲਾਉਂਦੇ ਨਹੀਂ, ਮੈਨੂੰ ਬੇਦਖਲ ਕੀਤਾ ਆ ਇੱਦਾਂ ਕਰਕੇ। ਮੈਂ ਕਿਹਾ ਚੱਲ ਕੋਈ ਨਹੀਂ। ਫਿਰ ਮੇਰਾ ਛੋਟਾ ਮੁੰਡਾ ਗਿਆ ਸੀਗਾ, ਇਹਦੀ ਦਾਦੀ ਜਿੰਦੀ ਸੀ, ਦਾਦੀ ਨਾਲ ਗੱਲਬਾਤ ਕੀਤੀ। ਫਿਰ ਦਾਦੀ ਨੇ ਵੀ ਇਹੀ ਕੁਛ ਦੱਸਿਆ, ਕਹਿੰਦੀ ਇਹਦੀ ਮਾਂ ਜਾਣੀ ਕਿ ਦੂਜਾ ਵਿਆਹ ਕਰਾ ਲਿਆ ਮਾਂ ਨੇ, ਉਹ ਮਰ ਗਈ ਦੂਜੇ ਆਦਮੀ ਕੋ। ਹੁਣ ਜਿਹੜਾ ਮੁੰਡਾ ਹੈ ਮੇਰਾ, ਉਹਨੇ ਇਹ ਨਹੀਂ ਦੱਸਿਆ ਵੀ ਮੇਰੀ ਪੋਤ ਨੂੰ ਨਾ ਰਹਿੰਦਾ ਆ, ਜਾਣੀ ਕਿ ਉੱਦੇ ਉਹਨੇ ਕਿਹਾ, ਕਹਿੰਦੀ ਪੇ ਆ ਕੱਲਾ, ਹੁਣ ਇਹ ਕੀ ਕਰ ਸਕਦਾ। ਕਹਿੰਦਾ ਕੁੜੀਆਂ ਹੁਣ ਇਹ ਖਰੀਆਂ ਨਹੀਂ ਹੈਗੀਆਂ, ਚਾਰੇ ਭੈਣਾਂ ਚਾਰੇ ਭੈਣਾਂ ਕਹਿੰਦੀ ਇੱਦੇ ਵੇਚੀਆਂ ਆ ਇਹ। ਮੈਂ ਕਿਹਾ
ਹੁਣ ਮੈਰਿਜ ਤੋਂ ਬਾਅਦ ਫਿਰ ਕੀ ਹੋਇਆ? ਮੈਰਿਜ ਜਦੋਂ ਮੈਰਿਜ ਹੋ ਗਈ ਸੀ ਮੈਂ
ਮੈਂ ਫਿਰ ਅਸੀਂ ਕਰ ਲਈ ਮੈਰਿਜ, ਮੈਰਿਜ ਕਰਕੇ ਲੈ ਆਏ। ਫਿਰ ਇਹ ਥੋੜ੍ਹੇ ਕੁ ਦਿਨ ਤਾਂ ਸਹੀ ਰਹੀ, ਜਿੱਦਾਂ ਠੀਕ ਰਹੀ। ਫਿਰ ਇਹ ਜਿੱਦਾਂ ਜਿੱਦਾਂ ਆਪਣੇ ਪਿੱਛੇ ਨੂੰ ਝੂਰਨ ਲੱਗ ਪਈ, ਫੋਨ ਫਾਨ ਕਰਨ ਲੱਗ ਪਈ ਸੀ ਕਟਾਰੀਆਂ ਵਾਲਿਆਂ ਨੂੰ, ਅਤੇ ਉਹ ਦੋ ਮੁੰਡੇ ਜਿਹੜੇ ਉਹ ਵੀ ਘਰੇ ਲੈ ਆਈ।
ਉਹ ਪੜ੍ਹਨੇ ਵੀ ਪਾ ਦਿੱਤੇ ਸੀਗੇ ਸਕੂਲੇ।
ਮੇਰੇ ਮੁੰਡਾ ਕਹਿੰਦਾ ਚੱਲ ਹੋਊ ਇਹਨਾਂ ਦੀ ਮਾਂ ਮਰ ਗਈ, ਕੋਈ ਗੱਲ ਨਹੀਂ, ਜੇ ਉਹ ਸ਼ਰਾਬੀ ਉਹ ਨਹੀਂ ਅਪਣਾਉਂਦਾ, ਕਹਿੰਦਾ ਅਸੀਂ ਅਪਣਾ ਲਵਾਂਗੇ, ਜੇ ਤੂੰ ਮੇਰਾ ਸਾਥ ਦਊਂਗੀ ਤੇ ਇਹ ਮੁੰਡੇ ਵੀ ਅਸੀਂ ਪੜ੍ਹਾ ਲਿਖਾ ਲਵਾਂਗੇ। ਉਹਨਾਂ ਦਾ ਨਾਂ ਲਿਖਾਇਆ। ਉਹ ਮੁੰਡੇ ਸਾਡੇ ਕੋਲ ਸਾਲ ਰਹੇ, ਬੜੇ ਸੋਹਣੇ ਰਹੇ। ਇਹ ਪਤਾ ਨਹੀਂ ਉਹਨਾਂ ਨੂੰ ਵੀ ਛੱਡ ਆਈ। ਫਿਰ ਇਹ ਪ ਪੈਸੇ ਧੇਲੇ ਲੈ ਕੇ ਜਿੱਦਾਂ ਨਾ ਇਹਦੇ ਕੋਲ ਪੰਜ ਹਜ਼ਾਰ ਆ ਜਾਣਾ, ਦੋ ਹਜ਼ਾਰ ਆ ਜਾਣਾ, ਇਹਨੇ ਝੱਟ ਕਟਾਰੀਆਂ ਨੂੰ ਦੌੜ ਜਾਣਾ। ਫਿਰ ਇਹਨੇ ਕੀ ਕੀਤੇ, ਮਗਰੋਂ ਗਹਿਣੇ ਕੱਢੇ। ਮੇਰੀ ਨੂੰਹ ਲੜਾਈ ਕਰਕੇ ਚੱਲ ਗਈ ਸੀ, ਉਹ ਵੀ ਆ ਗਈ ਸੀ। ਫਿਰ ਉਹਦੇ ਕਰਕੇ ਇਹਨੇ ਗਹਿਣੇ ਕੱਢ ਲਏ। ਗਹਿਣੇ ਕੱਢ ਕੇ ਫਿਰ ਇਹ ਜਿਹੜਾ ਈਸਪੁਰੀਆ ਇਹਦਾ ਬੰਦਾ, ਸਾਨੂੰ ਪਤਾ ਲੱਗਾ ਬਾਅਦ 'ਚ, ਜਿੱਲੇ ਪਾਸਪੋਰਟ ਆਸਪੋਰਟ ਬਣਾਉਂਦੇ ਸੀਗੇ ਇਹਦਾ ਬਈ ਬਾਹਰ ਨੂੰ ਜਿਹਨੇ ਜਾਣਾ ਆ, ਅਤੇ ਫਿਰ ਸਾਨੂੰ ਪਤਾ ਲੱਗਾ ਬਈ ਈਸਪੁਰੀਏ ਦੇ ਨਾਲ ਵੀ ਇਹਦਾ ਵਿਆਹ ਹੋਇਆ ਆ, ਅਤੇ ਉਹਦੇ ਨਾਂ 'ਤੇ ਜਿੱਦਾਂ ਪਾਸਪੋਰਟ ਬਣਦਾ, ਮੇਰੇ ਮੁੰਡੇ ਦੇ ਨਾਂ 'ਤੇ ਨਹੀਂ ਬਣਦਾ ਸੀਗਾ ਪਾਸਪੋਰਟ। ਮੁੰਡੇ ਨੇ ਫਿਰ ਇਨਕੁਆਰੀ ਕੀਤੀ ਅਤੇ ਕਹਿ ਤਿੰਨ ਚਾਰ ਵਾਰੀ ਪੈਸੇ ਲਾਏ, ਇਨਕੁਆਰੀ ਕੀਤੀ, ਤਾਂ ਫਿਰ ਇਹ ਕਹਿੰਦੀ ਵੀ ਉਹ ਉਹਦੇ ਨਾਲ ਮੇਰਾ ਇੱਦਾਂ ਆ ਵਿਆਹ ਹੋਇਆ ਆ, ਬਈ ਉਹ ਛੱਡ ਛਡਈਆ ਹੋਇਆ ਉਹਦੇ ਨਾਲ ਮੇਰਾ, ਅਤੇ ਮੈਂ ਉਹ ਉਹਦੇ ਨਾਂ 'ਤੇ ਪਾਸਪੋਰਟ ਬਣਨਾ ਆ। ਜਿੱਦਾਂ ਘੁੰਮ ਘੁਮਾ ਕੇ ਗੱਲਾਂ ਕਰਦੀ ਹੁੰਦੀ ਸੀ, ਸਾਨੂੰ ਪਤਾ ਨਹੀਂ ਲੱਗਦਾ ਸੀਗਾ। ਅਤੇ ਉਹਨੇ ਇੰਨੇ ਪੈਸੇ ਲੈਣੇ ਬੰਦੇ ਨੇ, ਅਤੇ ਇਹ ਉਹਨੂੰ ਤੀਹ ਹੈਂ ਆਹੋ ਸਾਈਨ ਕਰ ਦੇਣੇ ਉਹਨੇ।
ਸਾਈਨ ਕਰ ਦੇਣੇ, ਸਾਈਨ ਕਰ ਦੇਣੇ ਉਹਨੇ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਇਹ ਪਹਿਲਾਂ ਬਾਹਰ ਜਾਣ ਤੋਂ ਪਹਿਲਾਂ ਇਹ ਇੱਕ ਵਾਰੀ ਸਾਰੇ ਗਹਿਣੇ ਗੱਟੇ ਕੱਢ ਕੇ ਲੈ ਗਈ। ਲੈ ਗਈ ਤਾਂ ਅਸੀਂ ਪਿੱਛੋਂ ਜਿੱਦਾਂ ਆਪਣਾ ਘਰ ਦੇਖਿਆ ਤਾਂ ਸਾਨੂੰ ਕੁਛ ਨਾ ਲੱਭਿਆ। ਇਹ ਆਈ ਤਾਂ ਇਹਦਾ ਪਰਸ ਭਰਿਆ ਪਿਆ ਸੀ। ਇਹ ਮੇਰੇ ਛੋਟੇ ਮੁੰਡੇ ਨੂੰ ਕੜਾ ਬਣਵਾ ਕੇ ਲਿਆਈ। ਛੋਟਾ ਮੁੰਡਾ ਕਹਿੰਦਾ ਮੰਮੀ ਰੋਂਦੀ ਹੈ। ਕਹਿੰਦੀ ਕਾਹਤੇ? ਕਹਿੰਦੇ ਗਹਿਣੇ ਨਿਕਲ ਗਏ ਸਾਰੇ ਅਤੇ ਪੈਸੇ ਵੀ ਨਿਕਲ ਗਏ। ਕਹਿੰਦੀ ਕੌਣ ਲੈ ਗਿਆ? ਫਿਰ ਮੈਨੂੰ ਸ਼ੱਕ ਪੈ ਗਈ ਵੀ ਇਹ ਕੜਾ ਬਣਵਾ ਕੇ ਲਿਆਈ, ਵੀ ਇਹ ਤਾਂ ਨਹੀਂ ਕਿਤੇ। ਮੁੰਡਾ ਕਹਿੰਦਾ ਨਹੀਂ ਮੰਮੀ, ਕਹਿੰਦੀ ਇਹਨੇ ਮੈਨੂੰ ਇਕੱਲਾ ਕੜਾ ਹੀ ਦਿੱਤਾ। ਫਿਰ ਮੁੰਡਾ ਕਹਿੰਦਾ ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਪੈਸੇ ਗਹਿਣੇ ਤਾਂ ਨਹੀਂ ਤੂੰ ਲੈ ਕੇ ਗਈ? ਕਹਿੰਦੀ ਗਹਿਣੇ ਨਹੀਂ, ਮੈਨੂੰ ਉੱਥੇ ਠੇਕਾ ਮਿਲਦਾ ਕਟਾਰੀਆਂ 'ਚੋਂ ਜ਼ਮੀਨ ਦਾ, ਮੈਂ ਉਹ ਠੇਕੇ ਦੇ ਪੈਸੇ ਲਿਆਈ ਹਾਂ। ਅੱਛਾ, ਫਿਰ ਇਹ ਇਸਪੁਰ ਨੂੰ ਚੱਲ ਗਈ। ਉਸ ਬੰਦੇ ਨੂੰ ਸਾਡੇ ਗਹਿਣੇ ਵੇਚ ਕੇ ਇਹ ਮੋਟਰਸਾਈਕਲ ਕਢਾ ਕੇ ਦੇ ਕੇ ਆਈ। ਉੱਥੋਂ ਫਿਰ ਸਾਡੀ ਵਹੁਟੀ ਨਾਲ ਲੜਾਈ ਹੋ ਗਈ ਬੜੀ ਨਾ, ਅਸੀਂ ਉੱਥੋਂ ਚੰਦੇਲੀ ਸ਼ਿਫਟ ਹੋ ਗਏ। ਇਹ ਘੁਮਿਆਲੇ ਦੀ ਗੱਲ ਵਾ, ਵਿਆਹ ਘੁਮਿਆਲੇ ਹੋਇਆ ਇਹਦਾ। ਉੱਥੋਂ ਫਿਰ ਅਸੀਂ ਚੰਦੇਲੀ ਸ਼ਿਫਟ ਹੋ ਗਏ।
ਉੱਥੇ ਆ ਕੇ ਫਿਰ ਇਹ ਆਪਣੀ ਕੁੜੀ ਨੂੰ ਵੀ ਲੈ ਕੇ ਆਈ, ਉਹਦੇ ਬੰਦੇ ਦੇ ਪੰਜ ਨਿਆਣੇ ਆ, ਕੁੜੀ ਉਹਦੀ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਦੀ। ਤੇ ਉਹ ਕੁੜੀ ਨੂੰ ਕਹਿੰਦੀ ਤੂੰ ਮੈਨੂੰ ਮਾਸੀ ਕਹਿ, ਮਾਸੀ ਕਹਿ।
ਮੂੰਹ ਨਾ ਅੱਡਿਆ ਕਰ ਐਵੇਂ।
ਉਹਨੂੰ ਮਾਰ ਮਾਰ ਕੇ ਧਮਕਾ ਧਮਕਾ ਕੇ ਉਹ ਕਹਿੰਦੀ ਕਹਿੰਦੀ ਇਹ ਮੇਰੀ ਮੰਮੀ ਆ। ਅਸੀਂ ਵੀ ਪੁੱਛਿਆ ਤੇ ਮਕਾਨ ਮਾਲਕ ਨੇ ਉਹਨੂੰ ਵੀ ਪੁੱਛਿਆ, ਕਹਿੰਦੀ ਇਹ ਮੰਮੀ ਆ ਮੇਰੀ। ਤੇ ਉੱਥੇ ਇਹਦਾ ਫੋਨ ਰੱਖਿਆ ਸੀ। ਸ਼ਾਮ ਨੂੰ ਜਿੱਦਾਂ ਮੈਂ ਰੋਟੀ ਬਣਾਉਂਦੀ ਸੀਗੀ ਤੇ ਫੋਨ ਆਇਆ ਇਹਦਾ, ਮੈਂ ਫੋਨ ਚੱਕ ਲਿਆ। ਫੋਨ ਚੱਕ ਲਿਆ ਤਾਂ ਉਹ ਬੋਲਦੇ ਸੀ ਜਿਹੜੇ ਏਜੰਸੀ 'ਚ ਬੋਲਦੇ ਆ। ਮੈਂ ਕਿਹਾ ਹਾਂਜੀ ਤੁਸੀਂ ਕੌਣ? ਕਹਿੰਦਾ ਜੀ ਅਸੀਂ, ਕੋਈ ਇਹਨੂੰ ਰਬੀਨਾ ਕਹਿੰਦਾ, ਕੋਈ ਇਹਨੂੰ ਰੀਨਾ ਕਹਿੰਦਾ, ਕੋਈ ਇਹਨੂੰ ਰੋਨਾ ਕਹਿੰਦਾ ਆ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਫਰਾਡ ਹੈ? ਉਹ ਤੋਂ ਬਾਅਦ ਤੁਹਾਨੂੰ ਕਿੱਦਾਂ
ਉਹ ਤਾਂ ਤੁਹਾਨੂੰ ਦੱਸੂਗੀ ਨਾ ਮੈਂ, ਤੁਸੀਂ ਪਹਿਲੇ ਮੇਰੀ ਗੱਲ ਤਾਂ ਸੁਣੋ। ਫੇਰ ਮੈਂ ਹਾਂਜੀ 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 ਫਿਰ ਮੋਟਰਸਾਈਕਲ ਵਾਲਿਆਂ ਨੇ ਫੋਨ ਕੀਤਾ, ਕਹਿੰਦਾ ਜੀ ਇਹ ਮੇਰੇ ਨ- ਈਸਪੁਰੀ ਦੇ ਨਾਂ ਤੇ ਵੀ, ਰਬੀਨਾ ਦੇ ਨਾਂ ਤੇ ਮੋਟਰਸਾਈਕਲ ਆ, ਇਹ ਕਢਾਇਆ ਇਹਨਾਂ ਨੇ।
ਪਤਾ ਕੀ ਹੈ? ਹਾਂਜੀ, ਮੋਟਰਸਾਈਕਲ ਦੀ ਗੱਲ ਕਰਦੇ ਕੀ ਜੀ?
ਸੁਖਵਿੰਦਰ ਸਿੰਘ ਤੇ ਵਾਈਫ ਆਫ ਰਵੀਨਾ ਕੁਮਾਰੀ ਇੱਦਾਂ
ਸਕ ਹਾਂ ਇੱਦਾਂ ਦੱਸਿਆ ਉਹਨਾਂ ਨੇ। ਤੇ ਫਿਰ ਮੇਰੇ ਤਾਂ ਪੈਰਾਂ ਥੱਲੇ ਮਿੱਟੀ ਨਿਕਲ ਗਈ, ਮੈਂ ਗਹਿਣੇ ਇਹੀ ਲੈ ਗਈ ਕੱਢ ਕੇ। ਮੈਂ ਕਿਹਾ ਇਹਦੇ ਕੋਲ ਪੈਸੇ ਕਿੱਥੋਂ ਆਏ? ਫਿਰ ਉਹ ਤੋਂ ਬਾਅਦ ਇਹਨੇ ਜਿੱਦ ਕਰ ਲਈ ਵੀ ਬਾਹਰ ਜਾਣਾ ਆ ਮੈਂ। ਬਾਹਰ ਜਾਣ ਤੋਂ ਜ਼ਿਆਦਾ ਇਹ ਕਲੇਸ਼ ਕਰਨ ਲੱਗ ਪਈ ਸਾਡੇ ਨਾਲ। ਕਲੇਸ਼ ਇਹਨਾਂ ਕਰਨ ਲੱਗ ਪਈ, ਮੁੰਡੇ ਨੇ ਜੇ ਕਹਿਣਾ ਤਾਂ ਇਹਨੇ ਆਪਣੇ ਆਪ ਨੂੰ ਗਲ ਘੋਟ ਲੈਣਾ, ਫਾਂਸੀ ਲਾ ਲੈਣੀ, ਮੈਂ ਮੈਂ ਜਾਣਾ ਆ, ਇੱਦਾਂ ਕਰਨਾ। ਫਿਰ ਮੇਰੇ ਮੁੰਡੇ ਨੇ ਸਲਾਹ ਬਣਾਈ, ਮੇਰੇ ਨਾਲ ਕਹਿੰਦਾ ਮੰਮੀ ਜੇ ਇੱਦਾਂ ਕਰਦੀ ਕੱਲ੍ਹ ਕੁਛ ਕਰ ਲਓ, ਕਹਿੰਦਾ ਉਹਨੂੰ ਭੇਜ ਦਿੰਦੇ, ਚੱਲ ਇਹਦੀ ਜਿੱਦ ਪੂਰੀ ਕਰ ਲੈਂਦੇ ਹਾਂ। ਫਿਰ ਇਹ ਬਾਹਰ ਗਈ। ਉਹ ਤੋਂ ਬਾਅਦ ਇਹ ਉੱਥੇ ਗਈ, ਅਸੀਂ ਖਰਚਾ ਕੁਰਜਾ ਵੀ ਚੱਕਿਆ, ਚੱਕ ਕੇ ਇਹਦੇ ਦਿੱਲੀ ਤੱਕ ਮੇਰਾ ਮੁੰਡਾ ਚੜ੍ਹਾ ਕੇ ਵੀ ਆਇਆ ਇਹਨੂੰ, ਜੋ ਵੀ ਇਹਦਾ ਖਰਚਾ ਸਟੇ ਵੇ ਸਟੇ ਗਈ ਲੱਗਾ, ਜੋ ਵੀ ਖਰਚਾ ਲੱਗਾ ਮੇਰੇ ਮੁੰਡੇ ਨੇ ਕੀਤਾ। ਬਾਹਰ ਜਾ ਕੇ ਇਹਨੇ ਸਾਨੂੰ ਇੱਕ ਰੁਪਈਆ ਨਹੀਂ ਪਾਇਆ। ਦੋ ਵਾਰੀ ਤਨਖਾਹ ਪਾਈ ਵੈਸੇ ਇਹਨੇ, ਉਹ ਵੀ ਜਿਹਦੇ ਚੱਕ ਥੱਲ ਪੈਸੇ ਹੋਏ ਸੀ, ਅੱਧੇ ਲਏ ਉਹ ਵੀ। ਦੋ ਵਾਰੀ ਪੈਸੇ ਪਾ ਕੇ ਮੁੜ ਕੇ ਇਹਨੇ ਨਾ ਤਾਂ ਸਾਨੂੰ ਕੋਈ ਪੈਸਾ ਪਾਇਆ। ਫਿਰ ਇਹਨੇ ਸਾਨੂੰ ਇੱਦਾਂ ਹੀ ਦੱਸ ਦਿੱਤਾ ਵੀ ਮੈਨੂੰ ਮਾਰ ਕੁੱਟ ਕੇ ਉਹਨਾਂ ਨੇ ਬਾਹਰ ਕੱਢ ਦਿੱਤਾ ਹੈ, ਵੀ ਮੈਂ ਮੈਸੀ ਦੇ ਵਿੱਚ ਇੰਡੀਆ ਵਾਲੀ 'ਚ।
ਨਹੀਂ, ਹੁਣ ਇਹ ਇੰਡੀਆ 'ਚ ਹੈ, ਕਿੱਥੇ ਜੀ?
ਹੁਣ ਤਾਂ ਇੰਡੀਆ 'ਚ ਆ, ਇੰਡੀਆ ਵਾਲੀ ਮੈਸੀ 'ਚ ਆ। ਤੇ ਪਤਾ ਲੱਗਾ ਸਾਨੂੰ ਏਜੰਟ ਤੋਂ ਬਈ ਇਹ ਗਲਤ ਵੀ ਸੀਗੀ। ਉਹ ਮਕਾਨ ਜੋ ਜਿੱਥੇ ਕੰਮ ਕਰਦੀ ਸੀ ਨਾ, ਉਹਦੇ ਬੰਦੇ ਨਾਲ ਤਾਂ ਉਹਦੇ ਮੁੰਡੇ ਨਾਲ ਗਲਤ ਸੀ। ਮੈਡਮ ਨੇ ਫੜ ਲਏ ਮਾਰ ਕੁੱਟ ਕੇ, ਫਿਰ ਇਹ ਕੱਢੀ ਸੀ।
ਚੋਂ ਬਾਹਰ ਜਾਣ ਤੋਂ ਬਾਅਦ ਚਾਰ ਕੁ ਚਾਰ ਮਹੀਨੇ ਰਹੀ ਹੈ ਜਾਂ ਅੱਠ ਮਹੀਨੇ ਰਹੀ ਉੱਥੇ, ਉਹ ਸਾਨੂੰ ਕੋਈ ਖਬਰਸਾਰ ਨਹੀਂ ਸੀ। ਸਾਨੂੰ WhatsApp ਦੇ ਉੱਤੇ ਗੱਲ ਕਰਦੀ ਰਹਿੰਦੀ ਸੀਗੀ ਤੇ ਇਹਨੇ ਆਡੀਓ ਕਾਲ ਕਰਨੀ WhatsApp 'ਤੇ, ਵੀਡੀਓ ਕਾਲ ਨੂੰ ਹਮੇਸ਼ਾ ਹੀ ਮਨਾ ਕਰ ਦਿੰਦੀ, ਮੈਡਮ ਮਨਾ ਕਰਦੀ ਆ ਜਾਂ ਤਾਂ ਕੈਮਰੇ ਲੱਗੇ ਆ ਇੱਧਰ ਕੁਛ ਵੀ ਪੱਜ ਪਾ ਕੇ ਨਾ ਇਹ ਆਪਣਾ ਟਾਲ ਦਿੰਦੀ ਸੀ ਵੀ ਮੇਰੀ ਵੀਡੀਓ ਕਾਲ ਨਾ ਹੋਵੇ।
ਉੱਥੇ ਬਹਿ ਕੇ ਪੈਸੇ ਮੰਗਾਏ।
ਜਿਸ ਦਿਨ ਫੜੀ ਗਈ ਆ ਇਹ, ਉਸ ਦਿਨ ਸਾਡੇ ਨਾਲ ਦੁਪਹਿਰ ਨੂੰ ਗੱਲ ਕੀਤੀ ਇਸ ਨੇ ਵੀ ਸਾਰੇ ਘਰ ਨਾਲ ਗੱਲ ਕੀਤੀ, ਸਾਰੇ ਘਰ ਦੇ ਮੈਂਬਰਾਂ ਨਾਲ ਗੱਲ ਕੀਤੀ ਹੈ। ਮੇਰਾ ਛੋਟਾ ਭਰਾ ਬ੍ਰਦਰ ਮੇਰਾ ਸੂਹ ਦਿੱਤੀ ਸੀ ਕਿਸੇ ਨੇ ਵੀ ਉਸ ਉਹ ਚਿੱਤੋ ਪਿੰਡ ਦੇ ਵਿੱਚ ਤੁਹਾਡੀ ਵਹੁਟੀ ਨੇ ਵਿਆਹ ਕਰਾਇਆ ਹੋਇਆ, ਵੀ ਉੱਥੇ ਜਾ ਕੇ ਵੀ ਮੈਂ ਉਹਨੂੰ ਭੇਜਿਆ, ਮੈਂ ਕਿਹਾ ਤੂੰ ਜਾ ਕੇ ਦੇਖ ਕੇ ਆ ਵੀ ਕੋਈ ਕਿਤੇ ਗੱਲ ਸੱਚੀ ਤਾਂ ਨਹੀਂ। ਉਹ ਪੜਤਾਲ ਕਰਨ ਵਾਸਤੇ ਗਿਆ ਤੇ ਇਹ ਗੱਲ ਸੱਚੀ ਨਿਕਲੀ ਸੀ। ਇਹ ਇੱਥੇ ਆਪਣੇ ਹੋਣ ਵਾਲੇ ਹਸਬੈਂਡ ਦੇ ਨਾਲ ਬਹਿ ਕੇ ਚਾਹ ਪੀ ਰਹੀ ਸੀ ਮੰਜੇ 'ਤੇ ਬਹਿ ਕੇ, ਤੇ ਉੱਥੇ ਜਾ ਕੇ ਉਹਨੇ ਜਦ ਉਹਨੇ ਛਾਪਾ ਮਾਰਿਆ ਤੇ ਥੱਪੜ ਥੁੱਪੜ ਮਾਰ ਕੇ ਵੀ ਆਇਆ ਇਹਦੇ ਤੇ ਉੱਥੇ ਸਰਪੰਚ ਨੇ ਮਨਾ ਕਰ ਦਿੱਤਾ ਵੀ ਏਐਸਆਈ ਅਵਤਾਰ ਸਿੰਘ ਆ, ਉਸ ਨੂੰ ਫੋਨ ਕਰਕੇ ਵੀ ਇਹਨੂੰ ਡਰਾਇਆ ਧਮਕਾਇਆ ਵੀ ਗਿਆ।
ਤੇ ਉਸ ਤੋਂ ਬਾਅਦ ਮੇਰੇ ਕੋਲੋਂ ਨੱਬੇ ਹਜ਼ਾਰ ਰੁਪਈਆ ਚਿੱਤੋ ਪਿੰਡ ਦੇ ਵਿੱਚ ਬਹਿ ਕੇ ਪਵਾਏ ਆ ਮੇਰੇ ਕੋਲੋਂ। ਮਨਜੀਤ ਗੌਰਸੀ ਦੇ ਨਾਂ ਤੇ ਅਕਾਊਂਟ ਆ, ਉਹਦੇ ਵਿੱਚ ਇਹਨੇ ਸਕਰੀਨਸ਼ਾਟ ਲੈ ਕੇ ਸਾਰੇ ਪਵਾਏ ਆ ਵੀ ਇੱਦਾਂ ਕਰਕੇ ਇਹਦਾ ਭਰਾ ਆ ਜਾਂ ਸਿਕਿਉਰਿਟੀ ਗਾਰਡ ਆ ਸਾਡੇ ਇੱਥੇ, ਵੀ ਉਹ ਪੈਸੇ ਸਾਨੂੰ ਦੇ ਦਿੰਦਾ ਆ, ਸਾਡੀ ਮੈਡਮ ਇੱਦਾਂ ਕਰ ਲੈਂਦੀ ਆ, ਵੀ ਇੱਦਾਂ ਕਹਿ ਕੇ ਮੇਰੇ ਤੋਂ ਪੈਸੇ ਝਾਂਸੇ ਦੇ ਵਿੱਚ ਲੈ ਲਏ ਆ।
ਹੁਣ ਤੁਸੀਂ ਜਦੋਂ ਇੰਡੀਆ ਆ ਗਏ ਤੇ ਉਸ ਵੇਲੇ ਉਹ ਤੋਂ ਬਾਅਦ ਤੁਹਾਡੇ ਨਾਲ ਮਿਲੀ ਆ ਕੇ ਕਿਤੇ?
ਹਾਂ, ਫਿਰ ਰਾਜ਼ੀਨਾਮਾ ਕਰ ਲਿਆ।
ਹਾਂਜੀ, ਇੰਡੀਆ ਜਦੋਂ ਆ ਗਈ ਸੀਗੀ, ਮੇਰਾ ਮਾਲਪੁਰ ਥਾਣੇ ਦੇ ਵਿੱਚ ਰਾਜੀਨਾਮਾ ਹੋਇਆ ਸੀਗਾ ਜੀ, ਤੇ ਦਲ ਅਫਸਰ ਦਿਲਬਾਗ ਰਾਏ ਆ ਜੀ, ਉਹਨਾਂ ਦੇ ਉਹਨਾਂ ਨੇ ਕੀਤਾ ਸੀਗਾ ਮੇਰਾ ਰਾਜੀਨਾਮਾ। ਤੇ ਰਾਜੀਨਾਮਾ ਹੋਣ ਤੋਂ ਬਾਅਦ ਸੱਤ ਤਰੀਕ ਨੂੰ ਵੀ ਇਹਨੇ ਜਿੱਦ ਕਰ ਲਈ ਵੀ ਮੈਲੀ ਦੇ ਵਿੱਚੋਂ ਬੂਟੇ ਦੀ ਘਰ ਵਾਲੀ ਦਾ ਫੋਨ ਆਇਆ ਜੀ ਸੱਤ ਤਰੀਕ ਨੂੰ ਵੀ ਰੀਨਾ ਅੱਜ ਸੱਤ ਤਰੀਕ ਆ, ਅੱਜ ਉੱਥੇ ਜਾਣਾ ਆ। ਤੇ ਇਹਨੇ ਪਹਿਲਾਂ ਤਾਂ ਨੌ ਵਜੇ ਤੱਕ ਇਹ ਸੁੱਤੀ ਰਹੀ ਬੈੱਡ ਤੇ। ਮੈਂ ਕਿਹਾ ਚੱਲ ਉੱਠ ਕੇ ਚਾਹ ਪਾਣੀ ਬਣਾ ਵੀ ਇੱਦਾਂ ਦਾ ਕਰ ਵੀ ਉੱਠ ਚਾਹ ਪਾਣੀ ਬਣਾ ਲਈਏ। ਤੇ ਇਹ ਕਹਿੰਦੀ ਮੇਰੀ ਸਿਹਤ ਠੀਕ ਨਹੀਂ ਹੈ, ਅੱਜ ਮੇਰਾ ਸਿਰ ਬਹੁਤ ਦੁਖ ਰਿਹਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਚਾਹ ਪਾਣੀ ਮੈਂ ਬਣਾ ਲੈਂਦਾ, ਤੈਨੂੰ ਉੱਠ ਖੜ੍ਹ ਵੀ ਤੂੰ ਉੱਠ ਕੇ ਚਾਹ ਪੀ। ਚਾਹ ਪੀਤੀ ਆ, ਸਾਢੇ ਨੌ ਦਸ ਵਜੇ ਦਾ ਟਾਈਮ ਸੀਗਾ ਜੀ। ਜਿਵੇਂ ਵੇਲੇ ਬੂਟੇ ਦੀ ਘਰ ਵਾਲੀ ਦਾ ਫੋਨ ਆਇਆ, ਫਟਾਫਟ ਪੰਜ ਮਿੰਟ ਦੇ ਵਿੱਚ ਇਹ ਤਿਆਰ ਹੋ ਕੇ ਫਟਾਫਟ ਐਕਟਿਵਾ ਚੱਕੀ ਤੇ ਨਾਲ ਮੈਨੂੰ ਬਿਠਾ ਲਿਆ, ਲੈ ਕੇ ਚਲੀ ਗਈ।
ਤਿੰਨ ਚਾਰ ਦਿਨਾਂ ਤੋਂ ਇਹ ਕਹਿੰਦੀ ਸੀਗੀ।
ਤੇ ਗੱਲਬਾਤ ਤਾਂ ਬੂਟੇ ਦੀ ਘਰ ਵਾਲੀ ਪਹਿਲੇ ਤੋਂ ਹੀ ਕਰ ਰਹੀ ਸੀ ਇਹਦੇ ਨਾਲ ਵੀ ਭੈਣ ਬਣਾਈ, ਉਹ ਕਹਿੰਦੀ ਮੈਂ ਵੀ ਉਹ ਗੱਲਬਾਤ ਹੁੰਦੀ ਰਹਿੰਦੀ ਸੀ ਸਾਡੀ।
ਨਹੀਂ, ਹੁਣ ਤੁਹਾਡੀ ਜਿੱਦਾਂ ਥਾਣੇ ਵਿੱਚ ਗੱਲਬਾਤ ਕਿੱਥੇ ਤੱਕ ਪਹੁੰਚੀ ਆ?
ਸਾਡੀ ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ ਜੀ। ਤੇ
ਥਾਣਾ ਕਿਹੜਾ ਮਤਲਬ?
ਰਾਜ਼ੀਨਾਮਾ ਹੋ ਗਿਆ, ਘਰ ਚੱਲ ਗਈ ਸੀ।
ਥਾਣਾ ਸਾਨੂੰ ਮਾਲਪੁਰ ਪੈਂਦਾ ਜੀ। ਮਾਲਪੁਰ ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਆ। ਵੀ ਏਐਸਆਈ ਅਵਤਾਰ ਸਿੰਘ ਆ ਜਿਹੜਾ, ਉਹ ਇਹਨਾਂ ਦਾ ਚਾਚਾ ਹੈ, ਉਹ ਫੁੱਲ ਸਪੋਰਟ ਕਰ ਰਿਹਾ। ਉਹ ਇਹਨਾਂ ਸਕੀਮਾਂ ਦੱਸਦਾ ਵੀ ਇੱਧਰ ਜਾ ਕੇ ਇੱਦਾਂ ਲੁਕ ਜਾਓ, ਵੀ ਪੇਸ਼ ਨਹੀਂ ਹੋਣਾ, ਫਲਾਨਾ ਨਹੀਂ ਹੋਣਾ। ਮੈਲੀ ਪਿੰਡ ਦੀ ਪੰਚਾਇਤ ਲੈ ਕੇ ਆਂਦਾ ਜੀ, ਆਪਣੇ ਪਿੰਡ ਚਿੱਤੋ ਦੀ ਕਰੇ ਪੰਚਾਇਤ ਵੀ ਨਹੀਂ ਲੈ ਕੇ ਆਇਆ ਥਾਣੇ ਦੇ ਵਿੱਚ।
ਹੁਣ ਤੇ ਮੰਗ ਕੀ ਕਰਦੇ ਆ ਜੀ?
ਮੈਂ ਮੰਗ ਕਰਦਾ ਜੀ ਮੈਨੂੰ ਇਨਸਾਫ, ਜੋ ਮੇਰਾ ਨੁਕਸਾਨ ਕੀਤਾ ਉਹ ਦਿੱਤਾ ਜਾਵੇ।
ਐਕਟਿਵਾ ਲੈ ਗਈ ਮੇਰੀ।
ਇੱਕ ਮੇਰੀ ਸਕੂਟਰੀ ਆ, ਮੇਰੇ ਬ੍ਰਦਰ ਦੇ ਨਾਂ ਤੇ ਆ ਜੀ, ਉਹ ਲੈ ਕੇ ਗਈ ਆ। ਮੇਰਾ ਮੋਬਾਈਲ ਫੋਨ ਲੈ ਕੇ ਗਈ ਆ, ਪੰਜ ਹਜ਼ਾਰ ਰੁਪਈਆ ਸੀ ਉਹਦੇ ਵਿੱਚ ਤੇ ਉਹ ਲੈ ਕੇ, ਮੇਰੇ ਡਾਕੂਮੈਂਟ, ਏਟੀਐਮ ਵਗੈਰਾ ਸਾਰਾ ਕੁਝ ਵਿੱਚ ਆ ਮੇਰੀ ਸਕੂਟਰੀ ਦੇ ਵਿੱਚ ਆ।
ਗਹਿਣੇ ਗਹਿਣੇ ਗਹਿਣੇ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਇਸ ਟਾਈਮ, ਕਿੰਨਾ ਕੁ ਹੋਇਆ?
ਤੇ ਸਾਡੇ ਨੁਕਸਾਨ ਸਾਡਾ ਸਰ ਜੀ ਉੱਧਰ ਬਹੁਤ ਹੋਇਆ ਵਾ, ਪਰ ਇਹਨੇ ਸਾਡਾ ਦੁਖੀ ਬਹੁਤ ਕੀਤਾ ਜੀ।
ਪੰਜ ਲੱਖ, ਚਾਰ ਪੰਜ ਲੱਖ, ਪੰਜ ਲੱਖ। ਸੱਤ ਸੱਤ ਤੋਲਾ, ਸੱਤ ਤੋਲਾ ਸੋਨਾ, ਛੇ ਤੋਲਾ।